ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Desh Duniya ਚੈਨਲ ਦੇ ਨਾਲ, ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਫਿਰੋਜ਼ਪੁਰ ਦੇ ਵਿੱਚ ਜਿਹੜੀ ਬਸੰਤ ਦਾ ਤਿਉਹਾਰ ਹੈ, ਨੌਜਵਾਨਾਂ ਦੇ ਵੱਲੋਂ, ਬਜ਼ੁਰਗਾਂ ਦੇ ਵੱਲੋਂ, ਭੈਣਾਂ ਦੇ ਵੱਲੋਂ ਪੂਰੀ ਸ਼ਰਧਾ ਦੇ ਨਾਲ, ਪੂਰੇ ਜੋਸ਼ ਹੋਸ਼ ਦੇ ਨਾਲ ਮਨਾਇਆ ਜਾ ਰਿਹਾ ਹੈ। ਲੋਕਾਂ ਦੇ ਵੱਲੋਂ ਜਿਹੜੇ ਕੋਠਿਆਂ ਦੇ ਉੱਤੇ ਡੀਜੇ ਲਾ ਕੇ ਜਿਹੜਾ ਭੰਗੜਾ ਪਾ ਕੇ ਇੰਜੋਇਮੈਂਟ ਵੀ ਕੀਤਾ ਜਾ ਰਿਹਾ ਹੈ। ਇਹ ਨੇ ਫਿਰੋਜ਼ਪੁਰ ਦੀ ਬਸੰਤ, ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਹਾਂ। ਇੱਥੇ ਸਾਡੇ ਨਾਲ ਨੌਜਵਾਨ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ, ਕਿੰਨਾ ਕੁ ਇੰਜੋਇਮੈਂਟ ਕਰਦੇ ਹੋਏ ਦਿਖਾਈ ਦੇ ਰਹੇ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਭਾਜੀ ਬਹੁਤ ਵਧੀਆ ਜੀ, ਬਹੁਤ ਵਧੀਆ, ਠੀਕ ਠਾਕ ਜੀ।
ਬਾਈ ਕੀ ਹਾਲ ਜੇ? ਬਾਈ ਬਸੰਤ ਦਾ ਤਿਉਹਾਰ ਏ, ਕਿੱਦਾਂ ਦੇਖਦੇ ਹੋ ਇਹਨੂੰ?
ਬਹੁਤ ਵਧੀਆ ਜੀ। ਫਿਰੋਜ਼ਪੁਰ ਦਾ ਇੰਨਾ ਮਸ਼ਹੂਰ ਤਿਉਹਾਰ ਹੈ ਜੀ, ਬੜੀ ਬੜੀ ਦੂਰੋਂ ਪੰਜਾਬ, ਪੂਰੇ ਵਰਲਡ ਤੋਂ ਦੁਨੀਆ ਦੇਖਣ ਆਉਂਦੀ ਹੈ ਜੀ। ਦੇਖੋ ਕਿੱਦਾਂ ਸਾਡੇ ਰਿਸ਼ਤੇਦਾਰ ਆਏ ਹੋਏ ਆ, ਇੰਜੋਏ ਕਰ ਰਹੇ ਨੇ। ਫਾਜ਼ਿਲਕਾ ਤੋਂ ਆਏ, ਲੁਧਿਆਣੇ ਤੋਂ ਆਏ ਆ, ਕੋਈ ਜਲਾਲਾਬਾਦ ਤੋਂ ਆਏ ਹੋਏ ਨੇ, ਕੁਛ ਲੁਧਿਆਣੇ ਤੋਂ, ਮੋਗਾ, ਸਾਰੇ ਸਟੇਟਾਂ 'ਚੋਂ ਆਏ ਹੋਏ ਆ, ਪੂਰਾ ਇੰਜੋਏ ਕਰ ਰਹੇ ਆ। ਫਿਰੋਜ਼ਪੁਰ ਰਾਤ ਨੂੰ ਇਦਾਂ ਦਾ ਮਾਹੌਲ ਬਣ ਜਾਂਦਾ ਹੈ ਕਿ ਜਿਵੇਂ ਅਸਮਾਨ ਦੇ ਵਿੱਚ ਪੂਰੇ ਤਾਰੇ ਚੰਡੋਲਾਂ ਨਾਲ ਬਣ ਜਾਂਦੇ ਨੇ। ਬਹੁਤ ਵਧੀਆ ਦੇਖਣ ਵਾਲਾ ਹੈ। ਪੂਰੇ ਵਰਲਡ ਤੋਂ ਦੁਨੀਆ ਬਹੁਤ ਬਹੁਤ ਆਉਂਦੀ ਹੈ। ਸਾਰੇ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਬਸੰਤ ਦੀ। ਬਹੁਤ ਬਹੁਤ ਸ਼ੁਕਰੀਆ ਜੀ, thank you ਜੀ।
ਬਾਈ ਨਾਲ ਗੱਲਬਾਤ ਕੀਤੀ ਹੈ, ਬਾਈ ਦਾ ਕਹਿਣਾ ਕਿ ਜਿਹੜੇ ਰਾਤ ਨੂੰ ਜਿਹੜੀਆਂ ਚੰਡੋਲਾਂ ਉਡਾਈਆਂ ਜਾਂਦੀਆਂ ਨੇ, ਉਹ ਚੰਡੋਲਾਂ ਐਂ ਲੱਗਦਾ ਹੈ ਜਿਵੇਂ ਤਾਰੇ ਨਿਕਲ ਆਏ ਹੁੰਦੇ ਨੇ, ਇਦਾਂ ਦਾ ਜਿਹੜਾ ਅਸਮਾਨ ਬਣ ਜਾਂਦਾ ਹੈ। ਇੱਥੇ ਸਾਡੇ ਨਾਲ ਹੋਰ ਵੀ ਨੌਜਵਾਨ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ। ਬਾਈ ਜੀ ਕੀ ਹਾਲ ਹੈ?
ਵਧੀਆ ਜੀ।
ਬਾਈ ਆਨੰਦ ਲੈ ਰਹੇ ਹੋ ਬਸੰਤ ਦਾ?
ਹਾਂਜੀ ਪੂਰਾ ਜੀ। ਮੈਂ ਫਾਜ਼ਿਲਕਾ ਤੋਂ ਜੀ। ਇੱਥੇ ਫਿਰੋਜ਼ਪੁਰ ਦੀ ਬਹੁਤ ਵਧੀਆ ਫੇਮਸ ਬਸੰਤ ਮਨਾਈ ਜਾਂਦੀ ਆ ਅਤੇ ਅਸੀਂ ਬ ਦੂਰੋਂ ਵੇਖਣ ਆਏ ਹਾਂ। ਬੱਚੇ ਵੀ ਸਾਡੇ ਦੇਖੋ ਇੰਜੋਏ ਕਰ ਰਹੇ ਨੇ ਪੂਰੇ।
ਓਕੇ।
ਹੈਂ, ਬਹੁਤ ਹੀ ਵਧੀਆ ਫ ਸ਼ੌਂਕ ਨਾਲ ਮਤਲਬ ਕਿ ਇੱਥੇ ਆ ਕੇ ਨੱਚਦੇ ਹਾਂ, ਪਤੰਗਾਂ ਉਡਾਉਂਦੇ ਹਾਂ ਜੀ। ਬਹੁਤ ਵਧੀਆ ਮਨਾਈ ਜਾਂਦੀ ਇੱਥੇ।
ਬਾਈ ਜੀ ਕਹਿੰਦੇ ਅਸੀਂ ਫਾਜ਼ਿਲਕਾ ਤੋਂ ਆਏ ਹਾਂ, ਪਰ ਬੱਚੇ ਨਾਲ ਲੈ ਕੇ ਆਏ ਹਾਂ, ਪੂਰਾ ਇੰਜੋਇਮੈਂਟ ਕਰ ਰਹੇ ਹਾਂ। ਸਾਡੇ ਨਾਲ ਹੋਰ ਵੀ ਨੌਜਵਾਨ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ ਕੀ ਹਾਲ ਜੀ?
ਬਹੁਤ ਵਧੀਆ ਜੀ।
ਬਾਈ ਜੀ ਬਹੁਤ ਸਮਾਰਟ ਲੱਗ ਰਹੇ ਹੋ, ਐਨਕਾਂ ਸ਼ੈਨਕਾਂ ਲੱਗੀਆਂ ਹੋਈਆਂ ਨੇ।
ਹਾਂਜੀ ਹਾਂਜੀ, ਪੂਰੀ ਐ ਪੂਰਾ ਇੰਜੋਏ ਕਰੀਦਾ ਜੀ।
ਓਕੇ। ਬਾਈ ਜੀ ਇਹ ਕਿੱਥੋਂ ਆਏ ਹੋ?
ਹਾਂ- ਹਾਂਜੀ, ਅਸੀਂ ਮੋਗੇ ਤੋਂ ਆਏ ਹਾਂ ਜੀ।
ਓਕੇ। ਤੇ ਬਾਈ ਜੀ ਫਿਰ ਮੋਗੇ ਤੋਂ ਇੱਥੇ ਬਸੰਤ ਮਨਾਉਣ ਆਏ ਹੋ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਫਿਰੋਜ਼ਪੁਰ ਦਾ ਮਾਹੌਲ?
ਹੂੰ। ਅਰੇ ਬਹੁਤ ਵਧੀਆ ਲੱਗ ਰਿਹਾ, ਇਹੋ ਜਿਹਾ ਮਾਹੌਲ ਕਿਤੇ ਨਹੀਂ ਮਿਲਣਾ ਹੈਗਾ ਵਾ ਪੰਜਾਬ ਦੇ ਵਿੱਚ ਖਾਸ ਕਰਕੇ।
ਓਕੇ ਓਕੇ
ਹਾਂਜੀ, ਇਹ ਤਾਂ ਬਹੁਤ ਹੀ ਵਧੀਆ ਮਾਹੌਲ ਹੈ ਜੀ। ਹਰ ਸਾਲ ਅਸੀਂ ਇੰਜੋਏ ਕਰਨ ਆਉਂਦੇ ਹਾਂ ਤੇ ਨਾਲ ਬੱਚਿਆਂ ਨੂੰ ਲੈ ਕੇ ਆਈਦਾ ਵਾ।
ਓਕੇ।
ਹਾਂਜੀ।
ਬਾਈ ਜੀ ਕਹਿੰਦੇ ਅਸੀਂ ਮੋਗੇ ਤੋਂ ਆਏ ਹਾਂ ਤੇ ਹਰ ਸਾਲ ਹੀ ਇਹੀ ਇੰਜੋਇਮੈਂਟ ਕਰਨ ਇੱਥੇ ਫਿਰੋਜ਼ਪੁਰ ਦੇ ਵਿੱਚ ਪਹੁੰਚਦੇ ਹਾਂ। ਸਾਡੇ ਨਾਲ ਇੱਕ ਹੋਰ ਵੀ ਬਾਈ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਹਾਲ ਨੇ ਬਾਈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿੱਥੋਂ ਆਏ ਹੋ?
ਅਸੀਂ ਲੁਧਿਆਣੇ ਤੋਂ ਆਏ ਜੀ।
ਬਾਈ ਜੀ ਲੁਧਿਆਣੇ ਤੋਂ ਇੱਥੇ ਫਿਰੋਜ਼ਪੁਰ ਬਸੰਤ ਮਨਾਉਣ ਆਏ ਹੋ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਦਾ ਜੀ। ਇਹ ਇਹ ਸਾਰੇ ਰਲ ਮਿਲ ਕੇ ਅਸੀਂ ਇਕੱਠੇ ਹੁੰਦੇ ਹਾਂ, ਇਸ ਦਿਨ ਨੂੰ ਇੰਜੋਏ ਕਰੀਦਾ ਪੂਰਾ। ਬਸੰਤ ਫਿਰੋਜ਼ਪੁਰ ਦੀ ਦੇਖਣ ਵਾਲੀ ਆ ਜੀ। ਇੱਥੇ ਅਸੀਂ ਖਾਸ ਕਰਕੇ ਅਸੀਂ ਇਕੱਠੇ ਹੋਈਦਾ।
ਠੀਕ ਹੈ।
ਹਾਂਜੀ।
ਬਾਈ ਜੀ ਕਹਿੰਦੇ ਅਸੀਂ ਫਿਰੋਜ਼ਪੁਰ ਦੀ ਹੀ ਬਸੰਤ ਮਨਾਉਣ ਆਉਣੇ ਆ। ਇੱਥੇ ਸਾਡੇ ਨਾਲ ਹੋਰ ਵੀ ਬਾਈ ਮੌਜੂਦ ਹੈ, ਪਤੰਗ ਉਡਾ ਰਿਹਾ। ਇਹ ਦੇਖਣਾ ਹੋਵੇਗਾ ਬਾਈ ਦੀ ਪਤੰਗ ਜਿਹੜੀ ਇਹ ਖੈਂਚਾ ਦਾ ਜ਼ਰੂਰ ਲਾ ਰਹੇ ਨੇ, ਇਹ ਦੇਖਣਾ ਹੋਵੇਗਾ ਕਿਸੇ ਦੀ ਪਤੰਗ ਕੱਟਦੇ ਆ ਜਾਂ ਆਪਦੀ ਕਟਾਉਂਦੇ ਨੇ। ਇਹ ਹੁਣ ਇਹ ਬੜਾ ਵੱਡਾ ਸਵਾਲ ਹੈ ਵੀ ਪਤੰਗ ਵਾਲਾ ਵੀ ਬਹੁਤ। ਬਾਈ ਨੇ ਉੱਚੀ ਪਤੰਗ ਉਡਾਈ ਹੋਈ ਏ, ਬਾਈ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ ਕੀ ਹਾਲ ਜੇ?
ਹਾਂਜੀ, ਬਹੁਤ ਵਧੀਆ ਜੀ।
ਬਾਈ ਜੀ ਪਤੰਗ ਬੜੀ ਉੱਚੀ ਉਡਾਈ ਬੈਠੇ ਜੇ।
ਹਾਂਜੀ ਹਾਂਜੀ।
ਤੇ ਬਾਈ ਜੀ ਕਿੱਥੋਂ ਆਏ ਹੋ?
ਲੁਧਿਆਣੇ ਤੋਂ ਆਇਆ ਜੀ।
ਲੁਧਿਆਣੇ ਤੋਂ ਆਏ।
ਹਾਂਜੀ।
ਤੇ ਬਾਈ ਲੁਧਿਆਣੇ ਤੋਂ ਇੱਥੇ ਬਸੰਤ ਮਨਾਉਣ ਆਏ ਹੋ?
ਹਾਂਜੀ ਹਾਂਜੀ, ਬਸੰਤ ਮਨਾਉਣ ਵਾਸਤੇ ਆਈ ਜੀ ਹਰ ਸਾਲ ਜੀ।
ਅੱਛਾ ਜੀ।
ਸਾਡਾ ਇੱਥੋਂ ਦਾ ਹੀ ਜੰਮ ਵਾਲਾ ਜੀ।
ਅੱਛਾ ਜੀ।
ਇਹ ਤਿਉਹਾਰ ਅਸੀਂ ਬਹੁਤ ਰੀਝ ਨਾਲ ਮਨਾਉਂਦੇ ਆ ਜੀ।
ਠੀਕ ਹੈ ਜੀ।
ਇਹ ਅਸੀਂ ਆਪਦੀ ਫੈਮਿਲੀ ਨੂੰ ਨਾਲ ਲੈ ਕੇ ਇੱਥੇ ਪਹੁੰਚਦੇ ਆ ਜੀ।
ਓਕੇ।
ਇਹ ਸਾਨੂੰ ਸਭ ਤੋਂ ਵਧੀਆ ਤਿਉਹਾਰ ਲੱਗਦਾ ਜੀ।
ਠੀਕ ਹੈ। ਕੀ ਕਹਿਣਾ ਚਾਹੋਗੇ ਫਿਰੋਜ਼ਪੁਰ ਵਾਸੀਆਂ ਨੂੰ? ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ, ਲੈ ਵੀ ਤੁਸੀਂ ਕਹਿੰਦੇ ਸਾਡਾ ਜੰਪਲ ਇੱਥੋਂ ਦਾ, ਕੀ ਕਹਿਣਾ ਚਾਹੋਗੇ ਫਿਰੋਜ਼ਪੁਰ ਵਾਸੀਆਂ ਨੂੰ?
ਅਸੀਂ ਇਹਨਾਂ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਵੀ ਇਹ ਤਿਉਹਾਰ ਪੂਰੀ ਧੂਮਧਾਮ ਨਾਲ ਮਨਾਇਆ ਕਰੋ ਤਾਂ ਕਿ ਇਹ ਤਿਉਹਾਰ ਆਪਣਾ ਅਲੋਪ ਨਾ ਹੋ ਜਾਏ। ਆਪਣੇ ਕੋਲ ਇਹੀ ਤਿਉਹਾਰ ਇੱਕ ਬਚਿਆ ਵਾ।
ਹੂੰ ਬਾਈ ਜੀ ਕਹਿੰਦੇ ਲੈ ਵੀ ਅਸੀਂ ਫਿਰੋਜ਼ਪੁਰ ਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਲੈ ਵੀ ਸਾਰੇ ਜਣੇ ਇਹ ਤਿਉਹਾਰ ਰਲ ਕੇ ਮਨਾਇਆ ਕਰੋ, ਖੁਸ਼ੀਆਂ ਨਾਲ ਮਨਾਇਆ ਕਰੋ। ਲੈ ਵੀ ਇੱਥੇ ਸਾਡੇ ਨਾਲ ਬਾਈ ਜੀ ਹੋਰ ਹੀ ਮੌਜੂਦ ਨੇ, ਉਹ ਇੱਕ ਮੂੰਹ ਤੇ ਇੱਕ ਕਵਰ ਲਾ ਕੇ ਨਾ ਲੈ ਵੀ ਉਹ ਇੰਜੋਇਮੈਂਟ ਕਰ ਰਹੇ ਨੇ। ਉਹ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਬਾਈ ਦੇ ਜਿਹੜਾ ਚਿਹਰੇ ਦੇ ਉੱਤੇ ਜਿਹੜਾ ਇੱਕ ਪੂਰਾ ਉਹ ਕਵਰ ਜਿਹਾ ਲਾ ਕੇ ਜਿਹੜਾ ਇੰਜੋਇਮੈਂਟ ਕਰ ਰਿਹਾ। ਇਹਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਕੀ ਹਾਲ ਚਾਲ ਨੇ?
ਬਸ ਵਧੀਆ ਭਾਜੀ।
ਬਾਈ ਜੀ ਕੀ ਨਾਮ ਕੀ ਹੈ ਤੇ ਪਹਿਲਾਂ ਦੱਸੋ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਸੁਰਿੰਦਰ ਸਿੰਘ ਜੀ, ਤੁਸੀਂ ਕਿੱਥੋਂ ਆਏ ਹੋ?
ਹਾਂਜੀ। ਮੈਂ ਫਿਰੋਜ਼ਪੁਰ ਸ਼ਹਿਰ ਦਾ ਹੀ ਰਹਿਣ ਵਾਲਾ ਜੀ।
ਓਕੇ। ਤੇ ਬਾਈ ਜੀ ਆ ਆਹ ਕੀ ਬਣਾਇਆ ਹੈ ਬਾਈ?
ਹਾਂਜੀ।
ਕੀ ਗੱਲ, ਚਿਹਰਾ ਦਿਖਾਉਣਾ ਨਹੀਂ ਕਿਸੇ ਨੂੰ?
ਨਹੀਂ, ਚਿਹਰੇ ਗੱਲ ਇਹ ਗੱਲ ਨਹੀਂ ਹੈਗੀ ਆ, ਧੁੱਪ ਬੜੀ ਪੈਂਦੀ ਜਾਂ ਗੁੱਡੇ ਉਡਾਈ ਤੇ ਸੂਰਜ ਸਿੱਧਾ ਅੱਖਾਂ ਤੇ ਪੈਂਦਾ।
ਓਕੇ।
ਹਾਂਜੀ, ਉਹ ਤਾਂ ਕਰਕੇ ਪਾਇਆ ਜੀ ਮਾਸਕ।
ਬਾਈ ਜੀ ਪਤੰਗ ਦਿਖ ਜਾਂਦੀ ਅੰਦਰ?
ਹਾਂਜੀ।
ਪਤੰਗ ਦਿਖ ਜਾਂਦੀ ਅੰਦਰ ਨਾਲ?
ਦੇਖਦੇ ਕਿ ਉੱਡਦੇ ਵੀ ਜੀ, ਵਧੀਆ ਉੱਡਦੇ ਆ।
ਓਕੇ ਠੀਕ ਹੈ।
ਹਾਂ
ਤੇ ਬਾਈ ਜੀ ਇਹ ਲਵੀ ਲਵੀ ਕਹਿੰਦਾ ਜੀ ਪਤੰਗ ਕਦੋਂ ਤੋਂ ਲੱਗੇ ਹੋਏ ਉਡਾਉਣ ਵਾਸਤੇ? ਤੁਸੀਂ ਹੁਣ ਖੜੇ ਹੋਏ ਹੋ ਤੁਸੀਂ।
ਭਾਜੀ, ਆਪਾਂ ਸਵੇਰ ਦੇ ਵਧੀਆ ਮਾਹੌਲ ਬਣਿਆ ਹੋਇਆ ਇੱਥੇ, ਠੀਕ ਆ। ਤੇ ਇਹ ਫਿਰੋਜ਼ਪੁਰ ਦੇ ਵਿੱਚ ਹੀ ਮਸ਼ਹੂਰ ਹੈ ਇਹ ਚੀਜ਼, ਹਨਾ। ਇਹ ਦਿਨ ਹੀ ਹੁੰਦਾ ਜਿੱਥੇ ਆਪਾਂ ਗੁੱਡੇ ਉਡਾ ਸਕਦੇ ਹਾਂ, ਪਤੰਗ ਉਡਾ ਸਕਦੇ ਹਾਂ। ਤੇ ਵਧੀਆ ਮਾਹੌਲ ਬਣਿਆ, ਹਜੇ ਵੀ ਵੇਖ ਲਓ ਚਾਰੇ ਪਾਸੇ ਰੌਣਕਾਂ ਹੀ ਰੌਣਕਾਂ, ਹਨਾ। ਛੱਤ ਦੇ ਉੱਤੇ ਜਿਹੜੇ ਜਿਹੜੇ ਨਹੀਂ ਬੰਦੇ ਆਉਂਦੇ ਬਾਹਰੋਂ, ਵੇਖ ਲਓ ਦੂਰੋਂ ਦੂਰੋਂ ਬੰਦੇ ਇੱਥੇ ਆਉਂਦੇ ਆ ਪਤੰਗਾਂ ਉਡਾਉਣ, ਤੇ ਇੱਥੇ ਪੂਰਾ ਰੌਣਕਮਈ ਮਾਹੌਲ ਬਣਿਆ ਹੋਇਆ ਵਾ ਇਸ ਟਾਈਮ।
ਬਾਈ ਜੀ ਕਿੰਨੀਆਂ ਸਵੇਰ ਦੀਆਂ ਪਤੰਗਾਂ ਉਡਾਤੀਆਂ ਤੇ ਕਿੰਨੀਆਂ ਤੁਸੀਂ ਬੋ ਕੀਤੀਆਂ ਨੇ?
ਭਾਈ ਐਵੇਂ ਤਾਂ ਕੋਈ ਕਹਿ ਨਹੀਂ ਸਕਦੇ, ਪਤੰਗਾਂ ਦਾ ਜ਼ਿਆਦਾ ਇੰਜੋਇਮੈਂਟ ਹੀ ਹੁੰਦਾ ਜੀ ਇੱਥੇ, ਠੀਕ ਹੈ ਨਾ। ਖਾਣ ਪੀਣ ਦਾ ਪ੍ਰੋਗਰਾਮ ਜ਼ਿਆਦਾ ਹੁੰਦਾ, ਪਤੰਗਾਂ ਵੀ ਉਡਾਈ ਦੀਆਂ, ਹਾਂ ਦਸ ਪੰਦਰਾਂ ਪਤੰਗਾਂ ਉਡਾ ਲਈਆਂ ਤੇ ਪੰਜ ਦਸ ਉਡਾ ਵੀ ਲਈਆਂ, ਇਹੀ ਬਸ ਮਾਹੌਲ ਹੈ ਜੀ ਇੱਥੇ।
ਬਾਈ ਜੀ ਮੈਨੂੰ ਐ ਸ਼ੱਕ ਪੈ ਰਿਹਾ, ਤੁਹਾਡੀ ਮੈਰਿਜ ਹੋਈ ਹੈ ਜੀ?
ਨਹੀਂ ਹੈ ਜੀ।
ਬਾਈ ਜੀ ਇਸ ਕਰਕੇ ਨਾ ਕਿਤੇ ਤੁਹਾਡੀ ਇੰਗੇਜਮੈਂਟ ਹੋਈ ਹੋਵੇ ਤਾਂ ਮੂੰਹ ਲੁਕੋਇਆ ਹੋਵੇ ਵੀ ਕਿਤੇ ਭਾਬੀ ਜੀ ਦੇਖ ਨਾ ਲੈਣ ਕਿਤੇ।
ਨਹੀਂ ਨਹੀਂ ਭਾਈ, ਇੱਦਾਂ ਦੀ ਕੋਈ ਗੱਲ ਨਹੀਂ, ਬਸ ਆਪਾਂ ਧੁੱਪ ਕਰਕੇ ਲੁਕੋਇਆ ਜੀ, ਸੂਰਜ ਪੂਰਾ ਪੈਂਦਾ ਜੀ ਅੱਖਾਂ ਅੱਗੇ।
ਓਕੇ। ਤੇ ਕੀ ਕਹਿਣਾ ਚਾਹੋਗੇ ਫਿਰੋਜ਼ਪੁਰ ਵਾਸੀਆਂ ਨੂੰ?
ਫਿਰੋਜ਼ਪੁਰ ਵਾਸੀਆਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਮਤਲਬ ਇੰਜੋਏ ਕਰੋ, ਲਿਮਟ 'ਚ ਰਹਿ ਕੇ ਕਰੋ, ਕਿਸੇ ਨੂੰ ਕੋਈ ਨੁਕਸਾਨ ਨਾ ਪਹੁੰਚਾਓ। ਖਾਣ ਪੀਣ ਦਾ ਜੇ ਪ੍ਰੋਗਰਾਮ ਕਰਨਾ ਲਿਮਟ 'ਚ ਰਹਿ ਕੇ, ਬਸ ਪਤੰਗਾਂ ਨੂੰ ਉਡਾ ਕੇ ਇੰਜੋਇਮੈਂਟ ਕਰੋ ਬਸ ਆਪਦਾ।
ਬਾਈ ਜੀ ਐਤਕੀ ਕਿਹੜੀ ਡੋਰ ਨਾਲ ਤੁਸੀਂ ਪਤੰਗ ਉਡਾ ਰਹੇ ਹੋ ਨਾਲੇ?
ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜਿਹੜੀ ਚਾਈਨੀਜ਼ ਡੋਰ ਤਾਂ ਬੰਦ ਹੋ ਗਈ ਜੀ, ਬਸ ਹੁਣ ਆਪਾਂ ਦੂਜੀ ਲਿਆਂਦੀ ਡੋਰ, ਜਿਹੜੇ ਪਾਂਡਾ ਐਨ ਆਰ ਕੇ ਹੋ ਗਈ, ਬਸ ਇਹੀ ਚੱਲਦੀ ਪਈ ਜੀ ਅੱਜ ਕੱਲ੍ਹ।
ਠੀਕ ਹੈ, ਠੀਕ ਠੀਕ ਹੈ।
ਹਾਂ, ਉਹੀ ਲਿਆਂਦੀ ਜੀ ਆਪਾਂ।
ਬਾਈ ਦੇ ਨਾਲ ਅਸੀਂ ਗੱਲਬਾਤ ਕੀਤੀ, ਬਾਈ ਨੂੰ ਇਹ ਵੀ ਪੁੱਛਿਆ ਗਿਆ, ਬਾਈ ਤੁਹਾਡੀ ਲੱਗਦਾ ਮੈਰਿਜ ਹੋਈ ਨਹੀਂ ਕੀ ਲੱਗਦਾ ਜਿਹੜਾ ਤੁਸੀਂ ਮੂੰਹ ਤੇ ਕਵਰ ਲਾ ਕੇ ਲੈ ਵੀ ਤੁਹਾਨੂੰ ਇਹ ਹੋ ਜੇ ਲੈ ਵੀ ਕਿਤੇ ਸਾਨੂੰ ਕੋਈ ਦੇਖ ਨਾ ਲਵੇ, ਲੈ ਵੀ ਕਿਉਂਕਿ ਜਾਂ ਜਾਂ ਤਾਂ ਮੁੰਡਾ ਹਜੇ ਅੰਗੇਜਮੈਂਟ ਨਹੀਂ ਹੋਈ। ਇਸ ਕਰਕੇ ਬਾਈ ਨਾਲ ਇਹ ਵੀ ਗੱਲਬਾਤ ਕੀਤੀ ਹੈ। ਬਾਈ ਨੂੰ ਇਹ ਪੁੱਛਿਆ ਗਿਆ ਹੈ ਤੁਸੀਂ ਕਿਹੜੀ ਚ- ਡੋਰ ਨਾਲ ਪਤੰਗ ਉਡਾ ਰਹੇ ਹੋ? ਬਾਈ ਨੇ ਦੱਸਿਆ ਕਿਉਂਕਿ ਅਸੀਂ ਜਿਹੜੀ ਚਾਈਨਾ ਡੋਰ ਜਿਹੜੀ ਬਿਲਕੁਲ ਬੰਦ ਹੋ ਚੁੱਕੀ ਹੈ, ਪ੍ਰਸ਼ਾਸਨ ਨੇ ਪਾਬੰਦੀ ਲਾ ਦਿੱਤੀ ਹੈ। ਉਹ ਪਾਬੰਦੀ ਦੇ ਨਾਲ ਜਿਹੜਾ ਜੁਰਮਾਨਾ ਵੀ ਕੀਤਾ ਗਿਆ ਲੈਣ ਵਾਲੇ ਨੂੰ ਵੀ, ਤੇ ਜੇ ਕੋਈ ਮ- ਵੇਚਦਾ ਉਹਨੂੰ ਵੀ, ਤੇ ਉਹਨੂੰ ਸਜ਼ਾ ਵੀ ਕੀਤੀ ਜਾਵੇਗੀ। ਅਸੀਂ ਅੱਜ ਜਿਹੜੀ ਤੁਹਾਨੂੰ ਫਿਰੋਜ਼ਪੁਰ ਦੀਆਂ ਤਸਵੀਰਾਂ ਦਿਖਾਈਆਂ ਨੇ, ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਮੈਂ ਫੋਟੋ- ਤਸਵੀਰਾਂ ਦੇ ਵਿੱਚ ਦਿਖਾ ਦਿੰਦਾ ਵਾਂ। ਪੂਰੇ ਜਿਹੜੇ ਇੰਜੋਇਮੈਂਟ ਕੀਤਾ ਜਾ ਰਿਹਾ ਫਿਰੋਜ਼ਪੁਰ ਦੇ ਵਿੱਚ, ਪੂਰੇ ਲੋਕ ਜਿਹੜੇ ਨੇ ਕ- ਕੋਠਿਆਂ ਦੇ ਉੱਤੇ ਚੜ੍ਹ ਕੇ ਜਿਹੜੇ ਪਤੰਗਾਂ ਉਡਾ ਰਹੇ ਨੇ, ਮ- ਇਹ ਇੰਜੋਇਮੈਂਟ ਵੀ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਅ ਨੌਜਵਾਨ ਵੀ ਜਿਹੜਾ ਪਤੰਗ ਅ, ਅ, ਉਡਾਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਇਹ ਨੇ ਫਿਰੋਜ਼ਪੁਰ ਦੀਆਂ ਤਸਵੀਰਾਂ ਜਿਹੜੀਆਂ ਪੂਰੇ ਭਾਰਤ ਦੇ ਵਿੱਚ ਇਹ ਮੰਨਿਆ ਹੋਇਆ ਬਸੰਤ ਹੈ, ਜਿਹੜੇ ਲੋਕੀ ਦੂਰੋਂ ਦੂਰੋਂ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਕਿ। ਬਾਈ ਜੀ, ਕੀ ਹਾਲ ਚਾਲ ਨੇ?
ਵਧੀਆ ਜੀ, ਤੁਸੀਂ ਦੱਸੋ?
ਬਾਈ ਜੀ, ਬਸੋ- ਫਿਰੋਜ਼ਪੁਰ ਦੀ ਬਸੰਤ ਹੈ ਤੇ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਭਾਈ, ਬਹੁਤ ਵਧੀਆ ਲੱਗ ਰਿਹਾ। ਉਡਾ ਰਹੇ ਗੁੱਡੇ ਮੁੰਡੇ, ਨਜ਼ਾਰੇ ਲੈਣ ਡੇ ਪੂਰੇ ਗੁੱਡੇ ਉਡਾ ਉਡਾ ਕੇ।
ਠੀਕ ਹੈ ਬਾਈ, ਬੜੇ ਡੋਲੇ ਡੋਲੇ ਬਣਾਏ, ਤੇ ਗਰਮੀ ਲੱਗਦੀ ਪਈ ਹੈ?
ਹਾਂਜੀ। ਗਰਮੀ ਪੂਰੀ ਲੱਗਣ ਡਈ ਭਾਈ, ਧੁੱਪ ਹੀ ਬੜੀ ਲੱਗਣ ਡਈ ਆ। ਗੁੱਡੇ ਉਡਾ ਰਹੇ ਆ, ਗਰਮੀ ਬਹੁਤ ਲੱਗਣ ਡਈ ਆ ਪੂਰੀ। ਖਾ ਪੀ ਰਹੇ, ਨਜ਼ਾਰੇ ਲੈਣ ਡੇ ਪੂਰੇ ਫਿਰੋਜ਼ਪੁਰ ਦੇ।
ਕੀ ਬਾਤ ਹੈ। ਬਾਈ ਜੀ, ਕੀ ਖਾ ਰਹੇ ਹੋ?
ਹਾਂਜੀ, ਬਾਹਰ ਪਕੌੜੇ ਪਕੌੜੇ ਖਾ ਰਹੇ ਆ। ਵੈਸ਼ਨੂੰ ਬੰਦੇ, ਆਪਾਂ ਹੀ ਖਾਣਾ ਹੋਰ।
ਮੈਂ ਤਾਂ ਆਖਿਆ ਕਿਤੇ ਪੈਗ ਸ਼ੈਗ ਲਾ ਰਹੇ ਹੋ।
ਨਹੀਂ ਨਹੀਂ, ਆਪਾਂ ਵੈਸ਼ਨੂੰ ਬੰਦੇ, ਆਪਾਂ ਹੀ ਖਾਣਾ ਪੀਣਾ ਵਾ। ਵੈਸ਼ਨੂੰ ਬੰਦੇ, ਸਿੰਪਲ ਕੋਲਡ ਡਰਿੰਕ ਪੀ ਦੀ ਆ ਵਾ, ਪਕੌੜੇ ਖਾਈ ਦੇ ਨਾਲ।
ਠੀਕ ਹੈ ਬਾਈ, ਕੀ ਨਾਮ ਹੈ?
ਹਾਂਜੀ, ਨਵਜੋਤ ਸਿੰਘ ਜੀ ਮੇਰਾ।
ਠੀਕ ਹੈ।
ਹਾਂਜੀ।
ਬਾਈ ਦੇ ਨਾਲ ਗੱਲ ਕੀਤੀ, ਉਹ ਕਹਿੰਦੇ ਖਾ ਪੀ ਰਹੇ ਆ, ਪਤੰਗਾ ਉਡਾ ਰਹੇ ਆ, ਗਰਮੀ ਲੱਗ ਰਹੀ ਪੂਰੀ। ਇਹ ਤੇ ਬਾਈ ਸਾਡੇ ਹੋਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ, ਕੀ ਹਾਲ ਹੈ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਬਾਈ ਜੀ, ਕਿੱਦਾਂ ਦਾ ਲੱਗ ਰਿਹਾ ਬਸੰਤ ਤੇ ਫਿਰੋਜ਼ਪੁਰ ਦਾ?
ਬਹੁਤ ਵਧੀਆ ਜੀ। ਇਹ ਸ਼ੇਰਖੋਂ ਆਏ, ਇੱਥੇ ਆ ਕੇ ਵੇਖਿਆ ਮਨੋਰੰਜਨ, ਇੰਨਾ ਨਾ ਮਨੋਰੰਜਨ ਆ ਰਿਹਾ, ਬਹੁਤ ਵਧੀਆ ਆਨੰਦ ਆ ਰਿਹਾ। ਲੋਕੀ ਗੁੱਡੇ ਉਡਾ ਰਹੇ ਆ, ਖਾ ਪੀ ਰਹੇ, ਮੌਜ ਮਸਤੀ ਮਨਾ ਰਹੇ ਆ।
ਕੀ ਕਹਿਣਾ ਚਾਹੋਗੇ ਫਿਰੋਜ਼ਪੁਰ ਵਾਸੀਆਂ ਨੂੰ?
ਬਹੁਤ ਵਧੀਆ। ਫਿਰੋਜ਼ਪੁਰ ਦੀ ਬਸ ਮੰਨੀ ਗਈ ਬਸੰਤ ਆ ਜੀ ਫਿਰੋਜ਼ਪੁਰ ਦੀ। ਇੱਥੇ ਲੋਕੀ ਬਹੁਤ ਦੂਰੋਂ ਦੂਰੋਂ ਆ ਕੇ ਇੰਜੋਏ ਕਰਦੇ ਆ, ਬੜੇ ਪਤੰਗ ਇੱਕ ਦੂਜੇ ਕਾਈਟ ਉਡਾਉਂਦੇ ਆ, ਕੱਟਦੇ ਆ, ਨਜ਼ਾਰੇ ਲੈਂਦੇ ਆ, ਬਹੁਤ ਆਨੰਦ ਆ ਰਿਹਾ ਜੀ।
ਇਹ ਤਾਂ ਇੱਕ ਬੜੀ ਵੱਡੀ ਦੇਖਣ ਵਾਲੀ ਗੱਲ ਹੈ ਕਿ ਜਿਹੜੇ ਵੀ ਜਿਹੜੇ ਵੀ ਨੌਜਵਾਨ ਦੇ ਨਾਲ ਗੱਲਬਾਤ ਕੀਤੀ ਹੈ, ਉਸ ਨੌਜਵਾਨ ਦੇ ਮੂੰਹ ਦੇ ਉੱਤੇ ਬਿਲਕੁਲ ਰਵਾਨਗੀ ਪੂਰੀ ਆ ਰਹੀ ਹੈ, ਹਾਸੇ ਨਾਲ ਗੱਲ ਕਰਦੇ ਨੇ, ਲੈ ਵੀ ਇੰਜੋਇਮੈਂਟ ਪੂਰਾ ਕਰ ਰਹੇ ਨੇ, ਖਾ ਪੀ ਰਹੇ ਨੇ। ਇੱਥੇ ਸਾਡੇ ਨਾਲ ਭੈਣ ਜੀ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਭੈਣ ਜੀ, ਕੀ ਨਾਮ ਹੈ?
ਰਾਜਵਿੰਦਰ ਕੌਰ।
ਮੈਡਮ, ਕਿੱਥੋਂ ਆਏ ਹੋ ਤੁਸੀਂ?
ਜਲਾਲਾਬਾਦ ਤੋਂ।
ਮੈਡਮ, ਇੰਨੀ ਦੂਰੋਂ ਫਿਰੋਜ਼ਪੁਰ ਦਾ ਬਸੰਤ ਦੇਖਣ ਆਏ ਹੋ, ਕਿੱਦਾਂ ਦਾ ਲੱਗ ਰਿਹਾ ਫਿਰੋਜ਼ਪੁਰ ਦਾ ਬਸੰਤ?
ਬਹੁਤ ਵਧੀਆ, ਬਹੁਤ ਵਧੀਆ। ਇਹੋ ਜਿਹਾ ਹੋਰ ਕਿਤੇ ਨਹੀਂ, ਕਿਸੇ ਸ਼ਹਿਰ ਨਹੀਂ। ਫਿਰੋਜ਼ਪੁਰ ਦਾ ਬਹੁਤ ਵਧੀਆ ਹੈ ਬਸੰਤ।
ਕੀ ਕਹਿਣਾ ਚਾਹੋਗੇ ਫਿਰੋਜ਼ਪੁਰ ਵਾਸੀਆਂ ਨੂੰ?
ਬਹੁਤ ਫਿਰੋਜ਼ਪੁਰ ਵਾਸੀ ਬਹੁਤ ਵਧੀਆ ਨੇ।
ਠੀਕ ਹੈ।
ਹਾਂ।
ਇਹ ਨਹੀਂ ਰਾਜਵਿੰਦਰ ਕੌਰ, ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਸਾਡੇ ਨਾਲ ਇੱਥੇ ਇੱਕ ਬੱਚਾ ਵੀ ਮੌਜੂਦ ਹੈ, ਉਹਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਬੱਚੇ, ਕਿੱਥੋਂ ਆਏ ਹੋ ਬੇਟਾ?
ਫਾਜ਼ਿਲਕਾ ਤੋਂ।
ਹਾਂਜੀ,
ਫਾਜ਼ਿਲਕਾ ਤੋਂ।
ਫਾਜ਼ਿਲਕਾ ਤੋਂ ਆਏ ਹੋ ਬੇਟਾ। ਤੇ ਕੀ ਇਹ, ਕਿਵੇਂ ਆਏ ਹੋ ਇੱਥੇ?
ਇੱਥੇ ਬਸੰਤ ਮਨਾਉਣ ਆਏ ਹੋ?
ਯੈਸ।
ਓਕੇ, ਤੇ ਮੈਂ ਕਾਈਟ ਡਾਏ ਆ ਕਿ ਮ- ਬੁਲਣ ਅ, ਗੁਬਾਰੇ ਡਾਏ ਨੇ?
ਗੁਬਾਰੇ।
ਗੁਬਾਰੇ ਡਾਏ ਨੇ। ਅੱਛਾ, ਕਿੰਨਾ ਮਜ਼ਾ ਆਇਆ?
ਬਹੁਤ ਜ਼ਿਆਦਾ।
ਉੱਥੋਂ ਆ ਕੇ ਕਿੰਨਾ ਮਜ਼ਾ ਆਇਆ? ਇੱਥੇ ਫਿ- ਫਿਰੋਜ਼ਪੁਰ ਦੇ ਵਿੱਚ ਜਿਹੜੀ ਬਸੰਤ ਮਨਾ ਰਹੇ ਹੋ, ਕਿੰਨਾ ਮਜ਼ਾ ਆ ਰਿਹਾ ਬੇਟਾ?
ਬਹੁਤ ਜ਼ਿਆਦਾ।
अच्छा, तो आज स्कूल नहीं गए फिर आज?
नो।
अच्छा, तो आज मैडम बोलेंगे आज स्कूल नहीं आए, आप क्या बोलोगे?
मैं बोलूंगी आज बसंत थी तो नहीं आई।
ओ, ओके, क्या नाम है बेटा आपका?
कैवलिन कौर।
ਓਕੇ, ਬੱਚੇ ਨਾਲ ਗੱਲਬਾਤ ਕੀਤੀ ਹੈ। ਬੱਚਾ ਵੀ ਦੇਖੋ, ਨਿੱਕਾ ਜਿਹਾ ਬੱਚਾ ਜਿਹੜਾ, ਉਹ ਵੀ ਇਹ ਗੱਲ ਕਹਿ ਰਿਹਾ ਕਿ ਕਿ ਮੈਂ ਫਾਜ਼ਿਲਕਾ ਤੋਂ ਜਿਹੜਾ ਮੈਂ ਇੱਥੇ ਫਿਰੋਜ਼ਪੁਰ ਦੇ ਵਿੱਚ ਬਸੰਤ ਮਨਾਉਣ ਆਇਆ। ਨਿੱਕਾ ਜਿਹਾ ਤੋਤਲੀ ਜੀ ਆਵਾਜ਼ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਬੱਚੇ ਨੇ ਵੀ। ਅਸੀਂ ਇੱਕ ਨ- ਅਹ ਇੱਕ ਹੋਰ ਅਹ, ਮ- ਨੌਜਵਾਨ ਹੈ, ਉਹਦੇ ਨਾਲ ਵੀ ਗੱਲਬਾਤ ਕਰਦੇ ਹਾਂ। ਬੇਟਾ, ਕੀ ਹਾਲ ਨੇ?
ਹਾਂਜੀ।
ਕੀ ਹਾਲ ਚਾਲ ਨੇ ਬੇਟਾ?
ਵਧੀਆ।
ਠੀਕ ਠਾਕ ਬੇਟਾ? ਕੀ ਨਾਮ ਹੈ ਕੀ ਬੇਟਾ ਤੁਹਾਡਾ?
ਹਾਂਜੀ। ਹਰਸ਼ਮੀਤ।
ਅਰਸ਼ਮੀਤ ਜੀ, ਫਿਰੋਜ਼ਪੁਰ ਦੇ ਵਿੱਚ ਆਏ ਹੋ ਬਸੰਤ ਮਨਾਉਣ ਵਾਸਤੇ?
ਹਾਂਜੀ। ਹਾਂਜੀ।
ਕਿੱਥੋਂ ਆਏ ਹੋ?
ਮੋਗੇ ਤੋਂ।
ਮੋਗੇ ਤੋਂ ਆਏ ਹੋ।
ਹਾਂਜੀ।
ਬੇਟਾ, ਕਿੱਦਾਂ ਦਾ ਲੱਗ ਰਿਹਾ ਬਸੰਤ ਤੁਹਾਨੂੰ?
ਬਹੁਤ ਵਧੀਆ।
ਇੰਜੋਇਮੈਂਟ ਕਰ ਰਹੇ ਹੋ ਪੂਰਾ?
ਪੂਰਾ।
ਕਿੰਨਾ ਮਜ਼ਾ ਆ ਰਿਹਾ?
ਬਹੁਤ ਮਜ਼ਾ।
ਬਹੁਤ ਮਜ਼ਾ ਆ ਰਿਹਾ।
ਹਾਂਜੀ।
ਫਿਰ ਐ ਪੂਰਾ ਇੰਜੋਇਮੈਂਟ। ਪਤੰਗਾਂ ਕਿੰਨੀਆਂ ਉਡਾਲੀਆਂ ਸਵੇਰ ਦੀਆਂ?
ਸਵੇਰ ਦੀਆਂ ਦਸ ਬਾਰਾਂ।
ਸਿਰਫ ਹੀ?
ਹਾਂਜੀ।
ਸਾਰੀਆਂ ਕਟਾਈਆਂ ਕਿ ਆਪਦੀਆਂ ਹੀ?
ਨਹੀਂ ਨਹੀਂ, ਆਪਦੀਆਂ ਹੀ ਸੀ, ਉਹ ਤਲਾਵਾਂ ਪਾਉਂਦੇ ਹੀ ਰਹਿ ਗਏ। ਹਾਂਜੀ।
ਤਲਾਵਾਂ ਪਾਉਂਦੇ ਰਹਿ ਗਏ, ਰਾਤ ਨਹੀਂ ਪਾਈਆਂ ਤਲਾਵਾਂ? ਉਦੋਂ ਪਹਿਲਾਂ ਜਦੋਂ ਹੁੰਦੇ ਸੀਗੇ, ਛੋਟੇ ਛੋਟੇ ਹੁੰਦੇ ਸੀ, ਉਦੋਂ ਤਾਂ ਅਸੀਂ ਮ, ਰਾਤ ਨੂੰ ਹੀ ਤਲਾਵਾਂ ਪਾ ਕੇ ਰੱਖ ਲੈਂਦੇ ਸੀ।
ਹਾਂਜੀ।
ਹੁਣ ਤੁਸੀਂ ਹੁਣੇ ਹੀ ਪਾਉਂਦੇ ਹੋ ਤਲਾਵਾਂ?
ਨਹੀਂ, ਉਹ ਰਾਤ ਨੂੰ ਕਿਤੇ ਗਏ ਹੋਏ ਸੀ, ਤਾਂ ਕਰਕੇ ਟਾਈਮ ਨਹੀਂ ਮਿਲਿਆ।
ਓਕੇ ਓਕੇ ਓਕੇ, ਠੀਕ ਹੈ।
ਹਾਂਜੀ।
ਬੱਚੇ ਦੇ ਨਾਲ ਗੱਲਬਾਤ ਕੀਤੀ, ਬੱਚਾ ਕਹਿੰਦਾ ਜਿਹੜੀਆਂ ਤਲਾਵਾਂ ਪਾਉਂਦੇ ਅਸੀਂ ਜਿਹੜਾ ਟਾਈਮ ਲੰਘ ਗਿਆ ਹੈ, ਤੇ ਇਸ ਕਰਕੇ ਲੈ ਵੀ ਸਾਨੂੰ ਅ, ਅ, ਲੈ ਵੀ ਹੁਣ ਤਲਾਵਾਂ ਪਾ ਕੇ ਨਾਲ ਦੀ ਨਾਲ ਪਤੰਗ ਉਡਾਉਣੀ ਪੈਂਦੀ ਹੈ। ਪਰ ਜਦੋਂ ਸਾਡੇ ਟਾਈਮ ਹੁੰਦੇ ਸੀ, ਉਦੋਂ ਕੀ ਹੁੰਦਾ ਸੀ, ਸਾਰੀ ਸਾਰੀ ਰਾਤ ਬੈਠ ਕੇ ਤਲਾਵਾਂ ਪਾਉਣੀਆਂ। ਪਰ ਹੁਣ ਉਹ ਵਾਲਾ ਅ, ਮਾਹੌਲ ਹੀ ਨਹੀਂ ਰਹਿ ਗਿਆ ਗਾ ਲੈ ਵੀ ਜਿਹੜਾ ਮ- ਆਪਾਂ ਦੱਸ ਸਕੀਏ ਲੈ ਵੀ ਜਿਹੜੀਆਂ ਪਤੰਗਾਂ ਆਪਾਂ ਰਾਤ ਨੂੰ ਤਲਾਵਾਂ ਪਾਈਏ। ਇਸ ਕਰਕੇ ਕੈਮਰਾਮੈਨ ਦੇ ਨਾਲ ਸੁਖਵਿੰਦਰ ਸਿੰਘ ਦੀ ਰਿਪੋਰਟ।